Uk ਦਾ ਵੈਦਰ ਕਿੱਦਾਂ, ਜਿਹੜੇ ਸੈਪਟੈਂਬਰ ਇਨਟੇਕ ਦੇ ਵਿੱਚ ਆ ਰਹੇ ਨੇ ਦੋ ਹਜ਼ਾਰ ਚੌਵੀ ਦੇ ਵਿੱਚ? ਕਿਉਂਕਿ ਦੇਖੋ, ਜਿਹੜਾ ਸੈਪਟੈਂਬਰ, ਅਕਤੂਬਰ, ਨਵੰਬਰ, ਅਕਤੂਬਰ ਦੇ ਵਿੱਚ ਤੁਸੀਂ ਲਾ ਲਓ ਇੱਥੇ ਠੰਡ ਦਾ ਮੌਸਮ ਪੂਰਾ। ਹੁਣ ਵੀ ਹੈਗੀ ਆ ਠੰਡ, ਮਤਲਬ ਸ- ਅਸੀਂ ਤਾਂ ਚਲੋ ਮਤਲਬ ਸਾਨੂੰ ਲੱਗਦੀ ਨਹੀਂ ਹੁਣ, ਉੱਦਾਂ ਦੇ ਹੋ ਗਏ ਆ, ਹਨਾ। ਅਤੇ ਤੁਹਾਨੂੰ ਪਹਿਲੀ ਵਾਰੀ ਜਦੋਂ ਆਉਂਗੇ ਤੁਸੀਂ, ਤੁਹਾਨੂੰ ਠੰਡ ਲੱਗੂਗੀ। ਤੁਸੀਂ ਆਪਦੇ ਕੱਪੜੇ ਮੋਟੇ, ਜੈਕਟ ਜ਼ਰੂਰ ਲੈ ਕੇ ਆਉਣੀ। ਇੱਥੇ ਤੁਹਾਨੂੰ ਬਹੁਤ ਮਹਿੰਗੇ ਮਿਲਣੇ ਆ, ਕਈ ਜਗ੍ਹਾ 'ਤੇ ਹੈਗੇ ਵੀ ਆ, ਸਸਤੇ ਵੀ ਮਿਲ ਜਾਂਦੇ ਆ ਤੁਹਾਨੂੰ, ਬਟ ਇੱਕਦਮ ਤੁਹਾਨੂੰ ਪਤਾ ਫਿਰ ਤੁਸੀਂ ਰੁਪਈਆਂ ਨੂੰ ਪੌਂਡਾਂ ਦੇ ਵਿੱਚ ਖਰਚੋਗੇ ਵੇ ਤੁਹਾਨੂੰ ਦਿੱਕਤ ਆਊਗੀ, ਹੈ ਨਾ। ਸੋ ਤੁਸੀਂ ਆਪਣੀ ਜੈਕਟ ਜ਼ਰੂਰ ਲੈ ਕੇ ਆਉਣੀ ਆ, ਆਪਣੇ ਸ਼ੂਜ਼ ਲੈ ਕੇ ਆਉਣੇ ਆ, ਦੋ ਕੁ ਦੋ ਕੁ ਜੋੜੇ ਲੈ ਆਇਓ ਤੁਸੀਂ, ਹੈ ਨਾ, ਵਧੀਆ ਜਿਹੇ ਲੈ ਆਇਓ, ਹੈ ਨਾ, ਠੰਡ ਨੂੰ ਵਧੀਆ ਰਹਿਣਗੇ ਤੁਹਾਡੇ ਲਈ, ਹੈ ਨਾ, ਵੀ ਤੁਹਾਡਾ ਸਟਾਰਟਿੰਗ ਦਾ ਟਾਈਮ ਜਿਹੜਾ ਨਿਕਲ ਜਾਊਗਾ, ਹੈ ਨਾ। ਦੋ ਦੋ ਤਾਂ ਘੱਟੋ ਘੱਟ, ਬਾਕੀ ਜਿੰਨੇ ਤੁਸੀਂ ਮਰਜ਼ੀ ਲੈ ਆਇਓ, ਅਤੇ ਉਹ ਤੁਹਾਡੇ ਮਤਲਬ ਸਮਾਨ ਦੇ ਅਕੋਰਡਿੰਗ ਆ, ਹੈ ਨਾ। ਸੋ ਵੈਦਰ ਇੱਥੇ ਦਾ ਠੰਡਾ ਹੁੰਦਾ ਵਾ, ਇਸ ਟਾਈਮ ਠੰਡ ਹੋਊਗੀ ਤੁਹਾਨੂੰ ਜਦੋਂ ਵੀ ਤੁਸੀਂ ਆਉਂਗੇ, ਹੈ ਨਾ। ਟੈਂਪਰੇਚਰ ਦੋ ਡਿਗਰੀ, ਤਿੰਨ ਡਿਗਰੀ, ਚਾਰ ਡਿਗਰੀ, ਜਾਣੀ ਕਿ ਕਈ ਵਾਰੀ ਇੱਕ ਹੋ ਜਾਂਦਾ, ਜ਼ੀਰੋ ਵੀ ਹੋ ਜਾਂਦਾ, ਮਾਈਨਸ 'ਤੇ ਵੀ ਪਹੁੰਚਦਾ ਵਾ, ਹੈ ਨਾ, ਸਮ ਟਾਈਮ ਹੁੰਦਾ ਵਾ। ਅਤੇ ਇਹ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ, ਠੀਕ ਹੈ। ਸੋ ਇੱਥੇ ਆ ਕੇ ਤੁਸੀਂ ਪਬਲਿਕ ਟਰਾਂਸਪੋਰਟੇਸ਼ਨ 'ਤੇ ਕਿੱਦਾਂ ਟਰੈਵਲ ਕਰਨਾ ਆ, ਫਿਰ ਅਗਲਾ ਕੁਐਸਚਨ ਆ ਜਾਂਦਾ ਤੁਹਾਡਾ, ਹੈ ਨਾ, ਵੀ ਉਹ ਉਹ ਉੱਥੇ ਫਿਰ ਤੁਸੀਂ ਆਪਣਾ ਇੱਥੇ ਤੁਹਾਨੂੰ ਮਹੀਨੇ ਦਾ ਪਾਸ ਬਣ ਜਾਂਦਾ ਬੱਸ ਦਾ, ਤਾਂ ਚਾਲੀ ਪੰਜਾਹ ਪਾਉਂਡ ਦਾ ਹੁੰਦਾ। ਇੱਕ ਮਹੀਨਾ ਤੁਸੀਂ ਕੋਈ ਵੀ ਬੱਸ ਦੇ ਵਿੱਚ ਜਿੰਨਾ ਮਰਜ਼ੀ ਟਰੈਵਲ ਕਰ ਸਕਦੇ ਹੋ, ਅਨਲਿਮਟਿਡ। ਚਾਲੀ ਪੰਜਾਹ ਪਾਉਂਡ ਦਾ ਹੁੰਦਾ ਵਾ ਉਹ, ਇੱਕ ਮਹੀਨਾ ਤੁਸੀਂ ਆਪਣਾ ਯੂਜ਼ ਕਰੀ ਚੱਲੋ। ਇੱਕ ਕਾਊਂਟੀ ਹੁੰਦੀ ਆ, ਜਿੱਦਾਂ ਵੈਸਟ ਮਿਡਲੈਂਡਸ ਦੇ ਵਿੱਚ ਮੈਂ ਰਹਿੰਦਾ ਵਾ, ਹੈ ਨਾ, ਉਹ ਸਾਰੀ ਕਾਊਂਟੀ ਦੇ ਵਿੱਚ ਵਿੱਚ ਤੁਸੀਂ ਟਰੈਵਲ ਕਰ ਸਕਦੇ ਹੋ, ਠੀਕ ਆ। ਟ੍ਰੇਨ ਵੀ ਹੁੰਦੀ ਆ, ਟ੍ਰੇਨ ਦਾ ਵੀ ਹੈਗਾ ਵਾ, ਤੁਸੀਂ ਕਾਫੀ ਵਲੋਗਸ ਲੋਕਾਂ ਨੇ ਪਾਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਆਪਣੀ ਇਹਦੀ ਇਹ ਚੀਜ਼ਾਂ ਦੀ ਨਾ ਪ੍ਰੈਪਰੇਸ਼ਨ ਜ਼ਰੂਰ ਕਰਨੀ ਆ ਤੁਸੀਂ। ਹੁਣ ਤੋਂ ਤੁਸੀਂ ਉੱਥੇ ਬੈਠੇ ਹੋ, ਫਰੀ ਹੋ, ਹੈ ਨਾ, ਅਤੇ ਇਹ ਚੀਜ਼ਾਂ ਦੀ ਹੁਣ ਤੁਸੀਂ ਪ੍ਰੈਪਰੇਸ਼ਨ ਕਰ ਸਕਦੇ ਹੋ। ਜਦੋਂ Uk 'ਚ ਆ ਗਏ ਫਿਰ ਤੁਹਾਡੇ ਕੋਲ ਟਾਈਮ ਨਹੀਂ ਹੋਣਾ ਹੈਗਾ, ਹੈ ਨਾ। ਸੋ ਇੱਥੇ ਟਾਈਮ ਬਹੁਤ ਘੱਟ ਲੱਗਦਾ ਜਦੋਂ ਤੁਸੀਂ ਇੱਕ ਵਾਰੀ ਇੱਥੇ ਆ ਜਾਂਦੇ ਹੋ, ਠੀਕ ਹੈ। ਸੋ ਬਾਕੀ ਇੱਥੇ ਧਿਆਨ ਨਾਲ ਆਉਣਾ ਸਾਰਿਆਂ ਨੂੰ। ਪਹਿਲਾਂ ਤਾਂ ਫਿਰ ਵਧਾਈਆਂ ਨੇ ਸਾਰਿਆਂ ਨੂੰ ਜਿਨ੍ਹਾਂ ਦੇ ਵੀਜ਼ੇ ਲੱਗ ਗਏ ਆ। ਸੋ ਆਜੋ ਫਿਰ ਇੱਥੇ ਆਪਣੀ ਲਾਈਫ ਸਟਾਰਟ ਕਰੋ। ਦੇਖੋ, ਔਖੀ ਲਾਈਫ ਸਟਾਰਟ ਕਰਨੀ ਹਰ ਇੱਕ ਕੰਟਰੀ ਦੇ ਵਿੱਚ ਔਖੀ ਆ। ਤੁਸੀਂ ਕੈਨੇਡਾ ਦੀ ਗੱਲ ਕਰ ਲਓ, ਆਸਟ੍ਰੇਲੀਆ, ਅਮੈਰੀਕਾ ਜਾਂ Uk, ਸਭ ਪਾਸੇ ਔਖਾ ਵਾ, ਹੈ ਨਾ। ਸੋ ਡਰੋ ਨਾ, ਵਧੀਆ ਇੱਥੇ ਆ ਕੇ ਹਾਰਡ ਵਰਕ ਕਰੋ, ਤੁਸੀਂ ਵਧੀਆ ਸੈਟਲਡ ਹੋ ਸਕਦੇ ਹੋ। ਬਟ ਆਪਣੇ ਜਿਹੜੇ ਏਮ ਆ, ਫੋਕਸ ਕਰੋ। ਜਦੋਂ ਤੁਸੀਂ ਇੱਥੇ ਸਟੱਡੀ ਵੀਜ਼ਾ 'ਤੇ ਆ ਜਾਣਾ ਵਾ, ਬਹੁਤ ਇੰਪੋਰਟੈਂਟ ਗੱਲ ਆ, ਠੀਕ ਹੈ। ਸੋ ਜਿਹੜੇ ਤਾਂ ਆ ਰਹੇ ਆ ਮਾਸਟਰਸ 'ਤੇ, ਸੋ ਉਹਨਾਂ ਨੇ ਤਾਂ ਇੱਕ ਸਾਲ ਦੀ ਫੀਸ ਕੱਢ ਲੈਣੀ ਆ, ਠੀਕ ਹੈ। ਇੱਕ ਸਾਲ ਕੋਈ ਵੱਡੀ ਗੱਲ ਨਹੀਂ, ਹਰ ਕੋਈ ਕੱਢ ਲੈਂਦਾ, ਹੈ ਨਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਗ੍ਰੈਜੂਏਸ਼ਨ, ਜਿਹੜੇ ਜਿਹੜੇ ਤਿੰਨ ਸਾਲਾਂ ਦੀ ਡਿਗਰੀ 'ਤੇ ਆ ਰਹੇ ਆ, ਚਾਰ ਸਾਲਾਂ ਦੀ ਡਿਗਰੀ 'ਤੇ ਆ ਰਹੇ ਆ, ਜਿਨ੍ਹਾਂ ਨੇ ਉੱਥੇ ਪਲੱਸ ਟੂ ਕੀਤੀ ਹੋਈ ਆ, ਹੈ ਨਾ। ਸੋ ਉਹ ਇੱਥੇ ਆ ਕੇ ਕੀ ਕਰਦੇ ਆ? ਉਹਨਾਂ ਦਾ ਮੇਨ ਮਕਸਦ ਕੀ ਹੁੰਦਾ ਵਾ? ਉਹਨਾਂ ਨੇ ਜਾਣਾ ਤਾਂ ਕੈਨੇਡਾ, ਅਮੈਰੀਕਾ ਹੁੰਦਾ ਵਾ, ਹੈ ਨਾ, ਬਟ ਉਹਨਾਂ ਦਾ ਕੋਈ ਰੀਜ਼ਨ ਕਰਕੇ ਉਹਨਾਂ ਦਾ ਵੀਜ਼ਾ ਨਹੀਂ ਲੱਗ ਪਾਉਂਦਾ ਹੈਗਾ। ਫਿਰ ਉਹਨਾਂ ਲਈ ਇੱਕ ਬੈਟਰ ਆਪਸ਼ਨ ਮਿਲ ਜਾਂਦੀ ਆ ਉਹਨਾਂ ਨੂੰ Uk ਦੀ, ਹੈ ਨਾ, ਕਿਉਂਕਿ ਸਾਰਿਆਂ ਨਾਲ ਜੇ ਆਪਾਂ ਅੱਜ ਦੀ ਡੇਟ ਦੇ ਵਿੱਚ ਆਪਾਂ ਗੱਲ ਕਰੀਏ, ਸਾਰਿਆਂ ਨਾਲ ਈਜ਼ੀ ਵੀਜ਼ਾ Uk ਦਾ ਸਟੱਡੀ ਵੀਜ਼ਾ ਲੱਗਦਾ, ਜਿਨ੍ਹਾਂ ਦੇ ਡਾਕੂਮੈਂਟੇਸ਼ਨ ਪੂਰੇ ਆ, ਠੀਕ ਹੈ। ਸੋ ਕੈਨੇਡਾ ਦਾ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਰੂਲਸ ਕਾਫੀ ਟਫ ਕਰਤੇ ਆ, ਹੈ ਨਾ। ਸੋ ਬਾਕੀ ਅਮਰੀਕਾ ਦੀ ਫੀਸਿਸ ਕਾਫੀ ਜ਼ਿਆਦਾ ਵਾ, ਆਸਟ੍ਰੇਲੀਆ ਦਾ ਵੀ ਸੇਮ ਹੀ ਆ, ਹੈ ਨਾ। ਸੋ ਤਾਂ ਕਰਕੇ ਲੋਕ ਸਾਰੇ ਪ੍ਰੈਫਰ ਕਰਦੇ ਆ Uk ਨੂੰ। ਸੋ Uk ਤੁਸੀਂ ਆ ਰਹੇ ਹੋ, ਪ੍ਰੋਪਰ ਪ੍ਰੀਪੇਅਰਡ ਹੋਵੋ ਅਤੇ ਫਿਰ ਆਓ, ਹੈ ਨਾ, ਵੀ ਇੱਥੇ ਆ ਕੇ ਐਵੇਂ ਮਤਲਬ ਟੈਨਸ਼ਨ ਨਾ ਲਓ, ਡਿਪਰੈਸਡ ਨਾ ਹੋਵੋ, ਹੈ ਨਾ। ਸੋ ਉਸ ਤੋਂ ਬਾਅਦ ਜਦੋਂ ਤੁਸੀਂ ਇੱਥੇ ਆ ਜਾਣਾ, study ਸਾਰਾ ਡਾਕੂਮੈਂਟੇਸ਼ਨ ਤੁਹਾਡੀ ਸਾਰਾ ਕੁਝ ਪੂਰਾ ਹੋ ਗਿਆ, ਐਂਡ ਦੇ ਵਿੱਚ ਤੁਹਾਨੂੰ ਮੈਂ ਇੱਕ ਰਿਕਮੈਂਡੇਸ਼ਨ ਦੇਣਾ ਚਾਹੁੰਦਾ ਵਾਂ ਆਪਣੇ ਵੱਲੋਂ, ਹੈ ਨਾ। ਸੋ ਇਹ ਮੈਂ ਆਪਣਾ ਐਕਸਪੀਰੀਅੰਸ ਦੱਸ ਰਿਹਾ, ਮੇਰੀ ਥਿੰਕਿੰਗ ਕੀ ਸੀਗੀ ਇੱਥੇ Uk 'ਚ ਆ ਕੇ, ਅਤੇ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਸਾਰਿਆਂ ਨਾਲੋਂ ਪਹਿਲਾਂ ਆਉਣਾ ਤੁਸੀਂ, ਜਦੋਂ ਤੁਸੀਂ ਆਪਣੀ study ਜੁਆਇਨ ਕਰ ਲਈ, ਤੁਹਾਨੂੰ ਇੱਕ ਟਰਮ ਐਂਡ ਟਾਈਮ ਲੈਟਰ ਮਿਲੂਗੀ, ਹੌਲੀਡੇਜ਼ ਲੈਟਰ, ਹੈ ਨਾ। ਸੋ ਉਹਨੂੰ ਤੁਸੀਂ ਪ੍ਰੋਪਰ ਰੀਡ ਆਊਟ ਕਰਨਾ ਵਾ, ਕਦੋਂ ਤੁਹਾਡਾ ਸਮੈਸਟਰ ਪਹਿਲਾਂ ਖਤਮ ਹੋਣਾ, ਫਿਰ ਤੁਹਾਡੀਆਂ ਛੁੱਟੀਆਂ ਕਦੋਂ ਆ। ਇੱਕ ਈਸਟਰ ਦੀਆਂ ਹੁੰਦੀਆਂ ਨੇ, ਵਕੇਸ਼ਨਸ ਹੁੰਦੀਆਂ, ਹੈ ਨਾ, ਇੱਦਾਂ ਕਾਫੀ ਛੁੱਟੀਆਂ ਆਉਂਦੀਆਂ ਤੁਹਾਨੂੰ ਵਿੱਚ, ਹੈ ਨਾ। ਸੋ ਉਹ ਤੁਸੀਂ ਬਿਲਕੁਲ ਧਿਆਨ ਨਾਲ ਦੇਖਣੀ ਆ। ਉਹਦੇ ਵਿੱਚ ਤੁਸੀਂ ਆਪਣਾ ਘੁੰਮਣ ਫਿਰਨ ਦਾ ਪਲਾਨ ਕਰਨਾ, ਇੱਧਰ ਯੂਰਪ ਦੇ ਵਿੱਚ ਸ਼ੈਂਗਨ ਵੀਜ਼ਾ ਲਵਾ ਲਓ ਜਾਂ ਆਪਣਾ ਕੋਈ ਵੀ ਕੰਟਰੀ ਦੇ ਵਿੱਚ ਆਪਣਾ ਪ੍ਰੋਪਰ ਪਲਾਨ ਕਰੋ। ਬਟ ਉਹ ਤੁਹਾਡਾ ਪਲਾਨ ਪ੍ਰੋਪਰ ਜੇ ਤੁਸੀਂ ਆ ਗਏ, ਹੈ ਨਾ, ਨਾਲ ਦੀ ਨਾਲ ਹੀ ਤੁਹਾਨੂੰ ਸਟਾਰਟ, ਤੁਹਾਡੀ ਜਿਹੜੀ ਥਿੰਕਿੰਗ ਆ ਨਾ, ਉਦੋਂ ਹੀ ਸਟਾਰਟ ਕਰੋ, ਕਿਉਂਕਿ study ਦੇ ਵਿੱਚ ਵਿੱਚ ਤੁਸੀਂ ਈਜ਼ੀਲੀ ਵੀਜ਼ਾ ਲੈ ਸਕਦੇ ਹੋ ਕਿਸੇ ਵੀ ਕੰਟਰੀ ਦਾ, ਕਿਉਂਕਿ ਤੁਹਾਡੀ ਜਿਹੜੀ study the term and time letter ਹੁੰਦੀ ਆ, ਹੌਲੀਡੇਜ਼, ਉਹ ਇੱਕ ਸਪੋਂਸਰ ਲੈਟਰ ਹੁੰਦੀ ਆ ਤੁਹਾਡੀ ਯੂਨੀਵਰਸਿਟੀ ਤੋਂ ਵੀ ਹਾਂ ਵੀ ਇਹ ਬੱਚਾ ਇੱਥੇ ਪੜ੍ਹ ਰਿਹਾ ਅਤੇ ਇਹ ਮੁੜ ਕੇ ਆਊਗਾ, ਹੈ ਨਾ। ਸੋ ਉਹ ਕੋਈ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰਦੇ, ਉਹਨਾਂ ਨੂੰ ਪਤਾ ਹੁੰਦਾ ਵੀ ਬੱਚੇ ਨੇ ਇੰਨਾ ਪੈਸਾ ਸਪੈਂਡ ਕੀਤਾ study 'ਤੇ ਅਤੇ ਰੈਗੂਲਰ ਉੱਥੇ study ਕਰ ਰਿਹਾ ਅਤੇ ਵਾਪਸ ਜਾਊਗਾ, ਤਾਂ ਤੁਹਾਨੂੰ ਕੋਈ ਵੀ ਕੰਟਰੀ ਦਾ ਵਿਜ਼ਟਰ ਵੀਜ਼ਾ ਈਜ਼ੀਲੀ ਮਿਲ ਜਾਂਦਾ, ਜਿਹਨੂੰ ਤੁਸੀਂ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਦੇ ਨਾਮ ਨਾਲ ਜਾਣਦੇ ਹੋ, ਹੈ ਨਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖਿਓ। ਅਤੇ ਬਾਕੀ ਜਿਹੜੇ ਆਪਾਂ ਗ੍ਰੈਜੂਏਸ਼ਨ ਵਾਲਿਆਂ ਦੀ ਗੱਲ ਕਰ ਰਹੇ, ਜਿਨ੍ਹਾਂ ਦੀ ਤਿੰਨ ਚਾਰ ਸਾਲ ਦੀ ਡਿਗਰੀ ਹੁੰਦੀ ਆ ਨਾ, ਉਹ ਸਿਰਫ ਛੇ ਕੁ ਮਹੀਨੇ ਦੀ ਫੀਸ ਭਰਦੇ ਆ ਇੱਥੇ। ਉਹ ਫਿਰ ਕੀ ਕਰਦੇ ਆ, ਮੇਰੇ ਕੋਲ ਹੁਣ ਡੇਲੀ ਦੀਆਂ ਇੰਨੀਆਂ ਕਾਲਸ ਆਉਂਦੀਆਂ, ਇੰਨੇ ਮੈਸੇਜ ਆਉਂਦੇ ਆ, ਮੈਂ ਤਾਂ ਹੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਐਕਸਪਲੇਨ ਕਰ ਰਿਹਾ, ਜਿਹੜੇ ਨਵੇਂ ਆ ਰਹੇ ਆ, ਹੈ ਨਾ, ਨਵਿਆਂ ਨਵਿਆਂ ਨੂੰ ਨਹੀਂ ਪਤਾ ਹੁੰਦਾ, ਹੈ ਨਾ, ਇੱਥੋਂ ਦੇ ਹਾਲਾਤ ਕੀ ਆ। ਦੇਖੋ, ਬੱਚਿਆਂ ਨੂੰ ਫਿਰ ਜੋਬ ਨਹੀਂ ਮਿਲਦੀ, ਫਿਰ ਯੂਨੀਵਰਸਿਟੀ ਵੀ ਚਾਰ ਪੰਜ ਦਿਨ ਹੁੰਦੀ ਆ, ਦੋ ਦਿਨ ਹੁੰਦੇ ਆ, ਫਿਰ ਉਹ ਵੀਹ ਘੰਟੇ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ। ਫਿਰ ਉਹ ਇਹ ਸੋਚਦੇ ਆ ਵੀ ਅਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਮੂਵ ਕਰ ਜਾਈਏ, ਹੈ ਨਾ। ਕਈਆਂ ਨੇ ਤਾਂ study ਛੱਡ ਦਿੱਤੀ ਹੁੰਦੀ ਆ, ਫਿਰ ਉਹ ਸੋਚਦੇ ਆ ਵੀ ਅਸੀਂ ਮੂਵ ਕਰ ਲਈਏ, ਫਿਰ ਬੀ ਆਰ ਪੀ ਵੀ ਐਕਸਪਾਇਰ, ਉਹਨਾਂ ਕੋਲ Uk 'ਚ ਵੀ ਲੀਗਲ ਰਹਿਣ ਦਾ ਮਤਲਬ ਕੋਈ ਵੀ ਸਟੇਟਸ ਨਹੀਂ ਹੁੰਦਾ ਹੈਗਾ, ਹੈ ਨਾ। ਸੋ ਪਹਿਲਾਂ ਤੋਂ ਆਪਣੀ ਪ੍ਰੋਪਰ ਪ੍ਰੈਪਰੇਸ਼ਨ ਕਰੋ, ਅਸ ਤੁਸੀਂ ਅਗਲੇ ਤਿੰਨ ਚਾਰ ਸਾਲ ਦੇ ਵਿੱਚ ਕਿੱਥੇ ਮਤਲਬ ਆਪਣਾ ਫਿਊਚਰ ਦੇਖਣਾ ਚਾਹੁੰਦੇ ਹੋ, ਹੈ ਨਾ। ਜੇ ਸੈਟਲਡ ਹੋਣਾ ਚਾਹੁੰਦੇ ਹੋ, Uk ਦੇ ਵਿੱਚ ਵੀ ਹੋ ਜਾਂਦੇ ਆ, ਪਰ ਇੱਕ ਪ੍ਰੋਪਰ ਤਰੀਕਾ ਹੁੰਦਾ, ਹੈ ਨਾ, ਤਰੀਕੇ ਦੇ ਨਾਲ ਚੱਲੋਗੇ ਤਾਂ ਹੋਵੋਗੇ। ਜੇ ਤੁਸੀਂ ਇੱਦਾਂ ਹੀ ਮਤਲਬ ਇੱਥੇ ਆ ਕੇ ਵੀ ਘੁੰਮ ਫਿਰ ਲਿਆ, ਨਹੀਂ ਅਸੀਂ ਨਵੇਂ ਨਵੇਂ ਆਏ ਹਾਂ, ਕਰ ਲਾਂਗੇ, ਹਜੇ ਦੋ ਤਿੰਨ ਸਾਲ ਪਏ, ਉਹ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਦੋਂ ਲੰਘ ਗਏ, ਹੈ ਨਾ। Then ਫਿਰ ਤੁਹਾਡਾ ਬਹੁਤ ਔਖਾ ਹੋ ਜਾਂਦਾ ਇੱਥੇ ਫਿਊਚਰ। ਸੋ ਪਹਿਲਾਂ ਤੋਂ ਹੀ ਆਪਣਾ ਦੇਖ ਲਿਓ, study ਦੇ ਵਿੱਚ ਵਿੱਚ ਅਪਲਾਈ ਕਰੋ, ਇੱਥੇ ਆ ਕੇ ਨਾਲ ਦੀ ਨਾਲ ਆਪਣੀ ਜੋਬ ਵੀ ਕਰੋ, study ਵੀ ਕਰੋ, ਹੈ ਨਾ, ਸਾਰਾ ਕੁਛ ਮਤਲਬ ਇਕੁਅਲ ਕਰਕੇ ਚੱਲੋ ਹੈ ਨਾ, ਵੀ ਤੁਹਾਨੂੰ ਅੱਗੇ ਕੋਈ ਦਿੱਕਤ ਨਾ ਆਵੇ। ਹਮੇਸ਼ਾ ਸੋਚਿਆ ਕਰੋ ਵੀ ਹੈ ਨਾ ਅਸੀਂ ਦੋ ਸਾਲਾਂ ਬਾਅਦ ਕੀ ਕਰਾਂਗੇ। ਜੇ ਦੇਖੋ ਕਈ ਗ੍ਰੈਜੂਏਸ਼ਨ ਜਾਂ ਮਾਸਟਰਸ ਦੇ ਬੱਚੇ ਆਏ ਆ ਹੈ ਨਾ, ਇੱਥੋਂ ਦੀ study ਇੰਨੀ ਟਫ ਆ, ਟਫ ਨਹੀਂ ਕਹਿ ਸਕਦੇ ਤੁਸੀਂ, ਮਤਲਬ ਈਜ਼ੀ ਵੀ ਆ, ਟਫ ਵੀ ਆ ਹੈ ਨਾ। ਕੋਈ ਕਈ ਯੂਨੀਵਰਸਿਟੀਆਂ, ਕਈ ਬੱਚਿਆਂ ਦੇ ਮੈਨੂੰ ਆ ਰਹੇ ਆ ਕਮੈਂਟਸ ਅਤੇ ਮੈਸੇਜ, ਕਹਿੰਦੇ ਵੀ ਸਾਡੀ ਯੂਨੀਵਰਸਿਟੀ ਸਾਨੂੰ ਸਾਰੀ ਕਲਾਸ ਨੂੰ ਫੇਲ ਕਰਤਾ, ਕਾਪੀਰਾਈਟ ਪਾ ਤਾ ਉਹਨਾਂ ਨੇ, ਜਿਨ੍ਹਾਂ ਨੇ ਬਾਹਰੋਂ ਅਸਾਈਨਮੈਂਟਾਂ ਬਣਾਈਆਂ ਹੁੰਦੀਆਂ ਹੈ ਨਾ। ਸੋ ਉਹ ਅੱਗੇ ਉਹਨਾਂ ਨੂੰ ਕੋਈ ਮੌਕਾ ਨਹੀਂ ਦੇ ਰਹੇ, ਉਹਨਾਂ ਦਾ ਵੀਜ਼ਾ ਕੈਂਸਲ ਕਰ ਰਿਹਾ। ਹੋਮ ਆਫਿਸ ਨੂੰ ਯੂਨੀਵਰਸਿਟੀ ਦੱਸ ਦਿੰਦੀ ਆ ਵੀ ਇਹ ਬੱਚਾ ਫੇਲ ਹੋ ਗਿਆ ਅਤੇ ਇਹਦਾ ਅੱਗੇ ਕੋਈ ਇਹ ਸਾਡੇ ਨਾਲ ਕੋਈ ਟਾਈ ਅਪ ਨਹੀਂ, ਅਤੇ ਉਹ ਹੋਮ ਆਫਿਸ ਨੂੰ ਮੇਲ ਕਰ ਦਿੰਦੇ ਆ, ਫਿਰ ਉਹਨਾਂ ਦਾ ਵੀਜ਼ਾ ਕੈਂਸਲ ਹੋ ਜਾਂਦਾ, ਫਿਰ ਉਹ ਕਾਫੀ ਡਿਪਰੈਸਡ ਹੁੰਦੇ ਆ। ਸੋ ਇਹ ਚੀਜ਼ਾਂ ਦਾ ਧਿਆਨ ਰੱਖੋ ਤੁਸੀਂ, study ਆਪਣਾ ਮੇਨ ਪਹਿਲਾ ਮੋਟਿਵ ਰੱਖੋ, then ਤੁਸੀਂ ਆਪਣਾ ਜੋ ਵੀ ਆਪਣਾ ਫਿਊਚਰ ਦੇ ਵਿੱਚ ਏਮ ਰੱਖਿਆ ਵਾ ਉਹਨੂੰ ਅਚੀਵ ਕਰੋ, then ਆਪਣੀ ਵਧੀਆ ਲਾਈਫ ਸਪੈਂਡ ਕਰੋ ਇੱਥੇ। ਅਤੇ ਬਾਕੀ ਜਿਹੜੇ ਤੁਹਾਨੂੰ ਕਾਫੀ ਤਰ੍ਹਾਂ ਦੇ ਲੋਕ ਮਿਲਦੇ ਆ, ਉਹਨਾਂ ਤੋਂ ਬਚਿਓ, ਫਰੋਡ ਵੀ ਕਾਫੀ ਹੁੰਦੇ ਆ ਅਤੇ ਆਪਣੀ ਕਮਿਊਨਿਟੀ ਦੇ ਵੀ ਕਾਫੀ ਬੰਦੇ ਨੇ ਇੱਥੇ ਜਿਹੜੇ ਫਰੋਡ ਕਰਦੇ ਆ ਬੱਚਿਆਂ ਨਾਲ, ਵੱਧ ਰੈਂਟ 'ਤੇ ਉਹਨਾਂ ਨੂੰ ਰੂਮ ਦਿੰਦੇ ਆ ਹੈ ਨਾ। ਰੂਮ ਹੁੰਦਾ ਦੋ ਤਿੰਨ ਸੌ ਦਾ ਅਤੇ ਦਿੰਦੇ ਆ ਪੰਜ ਛੇ ਸੌ ਦਾ ਇੱਕ ਇੱਕ ਕਮਰਾ ਹੈ ਨਾ। ਸੋ ਮੈਂ ਤਾਂ ਆਪ ਐਕਸਪੀਰੀਅੰਸ ਇਹ ਫੇਸ ਕੀਤਾ ਹੋਇਆ ਹੈ ਨਾ। ਬਟ ਠੀਕ ਆ, ਸਾਰੇ ਜੇ ਇੱਕੋ ਜਿਹੇ ਨਹੀਂ ਹੁੰਦੇ, ਕੁਛ ਕੁ ਹੁੰਦੇ ਆ, ਹਰ ਹਰ ਇੱਕ ਜਗ੍ਹਾ 'ਤੇ ਮਾੜੇ ਬੰਦੇ ਵੀ ਹੁੰਦੇ ਆ, ਚੰਗੇ ਵੀ ਹੁੰਦੇ ਆ, ਅਤੇ ਮਾੜਿਆਂ ਤੋਂ ਬਚ ਕੇ ਰਹਿਓ। ਅਤੇ ਇਹ 'ਚ ਇਹ ਇਹੀ ਮੇਰੀ ਤੁਹਾਡੇ ਅੱਗੇ ਰਿਕੁਐਸਟ ਆ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰ ਲਿਓ, ਅਤੇ ਮੈਂ ਇੱਦਾਂ ਦੀਆਂ ਇਨਫੋਰਮੇਟਿਵ ਵੀਡੀਓ ਤੁਹਾਡੇ ਅੱਗੇ ਲੈ ਕੇ ਆਉਂਦਾ ਰਵਾਂਗਾ। ਧੰਨਵਾਦ ਜੀ, ਇਜਾਜ਼ਤ ਦਿਓ ਆਪਣੇ ਪਰਮ ਯੂਕੇ ਨੂੰ। ਸਤਿ ਸ਼੍ਰੀ ਅਕਾਲ ਜੀ।